ਵੇਖੋ, ਬੰਦੇ ਦੀ ਮਿਹਨਤ ਵੀ ਹੁੰਦੀ ਹੈ। ਕਈ ਵਾਰੀ ਨਾ ਸਵਾਲ ਪੈਦਾ ਹੁੰਦਾ, ਕੁਝ ਲੋਕ ਤੁਹਾਨੂੰ ਇਸ ਤਰ੍ਹਾਂ ਦੇ ਦੁਨੀਆ 'ਚ ਮਿਲਣਗੇ ਜਿਹੜੇ ਕਹਿਣਗੇ ਵੀ ਸਾਰਾ ਕੁਝ ਮਿਹਨਤ ਹੀ ਹੈ। ਕੁਝ ਬੰਦੇ ਕਹਿੰਦੇ ਨੇ ਵੀ ਸਾਰਾ ਕੁਝ ਮਿਹਨਤ ਨਾਲ ਹੀ ਹੁੰਦਾ ਹੈ। ਕੁਝ ਕਹਿਣਗੇ ਵੀ ਕਿਸਮਤ ਹੁੰਦੀ ਹੈ। ਇਹਨਾਂ ਦੋਵਾਂ ਚੀਜ਼ਾਂ ਦਾ ਨਾ ਆਪਸ ਵਿੱਚ ਬੜਾ ਵਿਰੋਧ ਚੱਲਦਾ, ਮਿਹਨਤ ਦਾ ਤੇ ਕਿਸਮਤ ਦਾ। ਜਿਹੜੇ ਬੰਦੇ ਜ਼ਿਆਦਾ ਮਿਹਨਤ ਦੀ ਕੋਸ਼ਿਸ਼ ਕਰਦੇ ਨੇ ਜਾਂ ਮਿਹਨਤ ਕਰਦੇ ਨੇ, ਚੰਗੀ ਗੱਲ ਹੈ ਮਿਹਨਤ ਕਰਨੀ। ਗੁਰੂ ਨਾਨਕ ਦੇਵ ਸਾਹਿਬ ਵੀ ਇਹ ਕਹਿ ਕੇ ਗਏ ਨੇ ਵੀ ਕਿਰਤ ਕਰਨੀ ਹੈ, ਵਿਹਲੇ ਨਹੀਂ ਬਹਿਣਾ, ਕੁਛ ਨਾ ਕੁਛ ਕਰਦੇ ਰਹਿਣਾ। ਕੁਝ ਇਨਸਾਨ ਕਹਿੰਦੇ ਨੇ ਵੀ ਸਾਰਾ ਕੁਝ ਮਿਹਨਤ ਨਾਲ ਹੁੰਦਾ ਹੈ, ਕੁਝ ਕਹਿੰਦੇ ਨੇ ਜੀ ਕਿਸਮਤ ਹੀ ਹੁੰਦੀ ਹੈ। ਇਹਨਾਂ ਸਵਾਲਾਂ ਦਾ ਮੈਂ ਤੁਹਾਨੂੰ ਜਵਾਬ ਦੇਣ ਲੱਗਾ, ਜਰਾ ਗੌਰ ਨਾਲ ਸੁਣਿਓ। ਪਹਿਲਾਂ ਇੱਕ ਸ਼ੇਰ ਤੁਹਾਡੇ ਸਾਹਮਣੇ ਅਰਜ਼ ਕਰਦਾ। एक बाप के दो बेटे, किस्मत जुदा जुदा है। ਤੁਹਾਨੂੰ ਨਾ ਇਹਨਾਂ ਸਵਾਲਾਂ ਦਾ ਜਵਾਬ ਮਿਲ ਜਾਏਗਾ ਇਸ ਸ਼ੇਰ ਵਿੱਚੋਂ। एक बाप के दो बेटे, लेकिन किस्मत जुदा जुदा है। एक शाह नामवर है, एक दर बदर गदा है। ਇੱਕੋ ਮਾਂ ਦੀ ਕੁੱਖ ਵਿੱਚੋਂ ਦੋ ਪੁੱਤਰਾਂ ਨੇ ਜਨਮ ਲਿਆ। ਮਾਂ ਪਿਓ ਨੇ ਦੋਨਾਂ ਨੂੰ ਇੱਕੋ ਵਰਗੀ ਐਜੂਕੇਸ਼ਨ ਦਿੱਤੀ, ਪੜ੍ਹਾਈ ਦਿੱਤੀ, ਪਰਵਰਿਸ਼ ਕੀਤੀ, ਕਿਉਂਕਿ ਮਾਂ ਪਿਓ ਕਦੇ ਵਿਤਕਰਾ ਕਰਦਾ ਵੀ ਹੁਣ ਮੈਂ ਇੱਕ ਬੱਚਾ ਮੇਰਾ ਤਰੱਕੀ ਕਰੇ ਤੇ ਇੱਕ ਬੱਚਾ ਜਿਹੜਾ ਉਹ ਦਰ ਦਰ ਤੇ ਜਾ ਕੇ ਮੰਗਦਾ ਫਿਰੇ? ਕਦੇ ਸੋਚਦਾ ਕੋਈ ਮਾਂ ਪਿਓ? ਜੇ ਮਾਂ ਦੇ ਪੰਜ ਬੱਚੇ ਨੇ, ਜੇ ਪਿਓ ਦੇ ਪੰਜ ਬੱਚੇ ਨੇ, ਤੇ ਉਹ ਪੰਜਾਂ ਦੇ ਵਿੱਚ ਕਦੇ ਵਿਤਕਰਾ ਨਹੀਂ ਸੋਚਦਾ। ਜਦੋਂ ਉਹ ਛੋਟੇ ਹੁੰਦੇ ਨੇ, ਉਹ ਸਾਰਿਆਂ ਬਾਰੇ ਹੀ ਸੋਚਦਾ ਵੀ ਸਾਰੇ ਤਰੱਕੀ ਕਰਨ। एक बाप के दो बेटे, लेकिन किस्मत जुदा जुदा है। एक शाह नामवर है, एक दर बदर गदा है। ਵੱਡੇ ਹੋਏ ਦੋਵੇਂ ਬੱਚੇ, ਵਿੱਦਿਆ ਉਹਨਾਂ ਨੂੰ ਸੇਮ ਦਿੱਤੀ, ਪਰਵਰਿਸ਼ ਉਹਨਾਂ ਦੀ ਸੇਮ ਹੋਈ, ਇੱਕੋ ਮਾਂ ਦੀ ਕੁੱਖ ਚੋਂ ਜਨਮ ਲਿਆ ਹੈ। ਇੱਕ ਬੜਾ ਅਮੀਰ ਬਣ ਗਿਆ, ਪਰ ਇੱਕ ਦਰ ਦਰ ਤੇ ਮੰਗ ਰਿਹਾ ਹੈ। ਇੱਥੇ ਤੁਸੀਂ ਕੀ ਕਹੋਗੇ? ਕਿਸਮਤ ਹੀ ਹੈ ਨਾ। ਕੁਝ ਪਰਸੈਂਟ, ਵੇਖੋ, ਅਸੀਂ ਨਾ 100% ਵਿੱਚ ਸੋਚਦੇ ਹਾਂ, ਪਰ ਸਾਨੂੰ ਸੰਭਾਵਨਾ 'ਚ ਸੋਚਣਾ ਚਾਹੀਦਾ ਹੈ। ਕੁਝ ਬੰਦੇ ਦੇ ਹੱਥ ਵਿੱਚ ਹੈ, ਪਰ 100% ਬੰਦੇ ਦੇ ਹੱਥ ਵਿੱਚ ਨਹੀਂ ਹੁੰਦਾ ਸਾਰਾ ਕੁਝ। ਅਸੀਂ ਕਣਕ ਬੀਜੀ ਸੀ, ਖੇਤ ਵਾਹੁਣਾ ਬੰਦੇ ਦੇ ਹੱਥ 'ਚ ਹੈ, ਚੰਗਾ ਬੀ ਪਾਉਣਾ ਬੰਦੇ ਦੇ ਹੱਥ 'ਚ ਹੈ, ਪਾਣੀ ਲਾਉਣਾ, ਖਾਦ ਪਾਉਣਾ, ਸਪਰੇਅ ਕਰਨੀ ਬੰਦੇ ਦੇ ਹੱਥ 'ਚ ਹੈ। ਪਰ ਉਸ ਟਾਈਮ ਮੌਸਮ ਕਿਵੇਂ ਦਾ ਰਹੇਗਾ, ਬੰਦੇ ਦੇ ਹੱਥ 'ਚ ਹੈ? ਝਾੜ ਕਿੰਨਾ ਨਿਕਲੇਗਾ, ਬੰਦੇ ਦੇ ਹੱਥ ਵਿੱਚ ਹੈ? ਇੱਕ ਸਿੱਟੇ 'ਚ ਕਿੰਨੇ ਦਾਣੇ ਹੋਣਗੇ, ਬੰਦੇ ਦੇ ਹੱਥ ਵਿੱਚ ਹੈ? ਕੁਝ ਪਤਾ ਲੱਗਦਾ? ਤੁਸੀਂ ਵੇਖਦੇ ਹੋ ਨਾ, ਕਈ ਵਾਰੀ ਪੱਕੀ ਫਸਲ ਹੁੰਦੀ ਹੈ, ਗੜੇਮਾਰੀ ਹੋ ਜਾਂਦੀ ਹੈ, ਬਰਸਾਤ ਪੈ ਜਾਂਦੀ ਹੈ, ਹਨੇਰੀਆਂ ਚੱਲ ਪੈਂਦੀਆਂ ਨੇ, ਤੂਫਾਨ ਆ ਜਾਂਦੇ ਨੇ, ਫਸਲ ਡਿੱਗ ਪੈਂਦੀ ਹੈ। ਮੌਸਮ ਸਾਥ ਨਹੀਂ ਦਿੰਦਾ, ਕਦੇ ਠੰਡ ਜ਼ਿਆਦਾ ਪੈ ਜਾਂਦੀ ਹੈ, ਕਦੇ ਠੰਡ ਘੱਟ ਪੈ ਜਾਂਦੀ ਹੈ, ਕਦੇ ਠੰਡ ਪਹਿਲਾਂ ਪੈ ਜਾਂਦੀ ਹੈ, ਕਦੇ ਬਾਅਦ 'ਚ ਪੈ ਜਾਂਦੀ ਹੈ। ਸਾਰੀਆਂ ਚੀਜ਼ਾਂ ਬੰਦੇ ਦੇ ਹੱਥ ਵਿੱਚ ਨਹੀਂ ਹੁੰਦੀਆਂ, ਕਿਉਂਕਿ ਇੱਥੋਂ ਹੁਣ ਇੱਥੇ ਇੱਕ ਸਵਾਲ ਪੈਦਾ ਹੋਏਗਾ। ਮੰਨ ਲਓ ਜੇ ਅਸੀਂ ਕਵਾਂਗੇ ਨਾ ਵੀ ਸਾਰਾ ਕੁਝ ਬੰਦੇ ਦੇ ਹੱਥ ਵਿੱਚ ਹੈ, ਫਿਰ ਤੁਸੀਂ ਕਹੋਗੇ ਵੀ ਗੁਰਦੁਆਰੇ ਆਉਣ ਦਾ ਕੀ ਫਾਇਦਾ, ਫਿਰ ਜਿਵੇਂ ਗੁਰੂ ਸਾਹਿਬ ਬਾਣੀ 'ਚ ਕਹਿੰਦੇ ਨੇ ਵੀ ਕਰਨ ਕਰਾਵਣ ਆਪੇ ਆਪ, ਮਾਨੁਖ ਕੈ ਕਿਛ ਨਾਹੀ ਹਾਥ, ਵੀ ਸਾਰਾ ਕੁਝ ਪਰਮਾਤਮਾ ਹੀ ਕਰਦਾ, ਬੰਦੇ ਦੇ ਹੱਥ 'ਚ ਕੁਝ ਨਹੀਂ। ਹੁਣ ਸਵਾਲ ਪੈਦਾ ਹੋ ਗਿਆ ਨਾ, ਜੇ ਅਸੀਂ ਇਹ ਕਵਾਂਗੇ ਵੀ ਸਾਰਾ ਕੁਝ ਪਰਮਾਤਮਾ ਦੇ ਹੱਥ 'ਚ ਹੈ, ਵੀ ਸਾਰਾ ਕੁਝ ਹੀ ਪਰਮਾਤਮਾ ਕਰਦਾ ਹੈ, ਫਿਰ ਆਪਣਾ ਖੇਤ ਖਾਲੀ ਛੱਡ ਦਿਆਂਗੇ ਵੀ ਅਸੀਂ ਐਤਕੀ ਕੁਝ ਨਹੀਂ ਬੀਜਣਾ, ਆਪ ਹੀ ਪਰਮਾਤਮਾ ਦੇਗਾ, ਤੇ ਫਿਰ ਵੀ ਔਖਾ ਹੈ। ਕਿਉਂਕਿ ਕੁਝ ਸਾਨੂੰ ਕਰਨਾ ਪਏਗਾ, ਕੁਝ ਸਾਡੇ ਹੱਥ ਵਿੱਚ ਹੈ, ਪਰ 100% ਸਾਡੇ ਹੱਥ ਵਿੱਚ ਨਹੀਂ ਹੈ। ਇਹ ਗੱਲ ਯਾਦ ਰੱਖਿਓ, ਇੱਥੇ ਪ੍ਰੋਬੇਬਿਲਿਟੀ 'ਚ ਸੋਚਣਾ ਪਏਗਾ, ਸੰਭਾਵਨਾ 'ਚ ਸੋਚਣਾ ਪਏਗਾ। ਕੁਝ ਪ੍ਰਤੀਸ਼ਤ ਬੰਦੇ ਦੇ ਹੱਥ ਵਿੱਚ ਹੁੰਦਾ ਹੈ, ਚੰਗਾ ਕਰਨਾ ਕਿ ਮਾੜਾ ਕਰਨਾ ਹੈ, ਕਿਸੇ ਦਾ ਚੰਗਾ ਸੋਚਣਾ ਕਿ ਮਾੜਾ ਸੋਚਣਾ ਹੈ, ਕਿਹੜੇ ਰਾਹ ਤੇ ਜਾਣਾ ਹੈ, ਮਿਹਨਤ ਕਰਨੀ ਹੈ, ਇਹ ਬੰਦੇ ਦੇ ਹੱਥ 'ਚ ਹੈ, ਪਰ ਫਲ ਕਿੰਨਾ ਮਿਲੇਗਾ, ਕਦੋਂ ਮਿਲੇਗਾ, ਕਿਵੇਂ ਦਾ ਮਿਲੇਗਾ, ਇਹ ਪ੍ਰਮਾਤਮਾ ਦੇ ਹੱਥ 'ਚ ਹੈ। ਸਾਰਾ ਕੁਝ ਬੰਦੇ ਦੇ ਹੱਥ 'ਚ ਨਹੀਂ। ਤੁਸੀਂ ਵੇਖੇ ਹੋਣੇ ਨੇ ਬੜੇ ਬੰਦੇ ਜਿਨ੍ਹਾਂ ਨੇ ਜ਼ਿੰਦਗੀ 'ਚ ਬੜੀ ਮਿਹਨਤ ਕੀਤੀ, ਬੜੀ ਮਿਹਨਤ ਕੀਤੀ, ਪਰ ਓਨਾ ਫਲ ਨਹੀਂ ਮਿਲਿਆ। ਇੱਥੇ ਹੁਣ ਤੁਸੀਂ ਕੀ ਕਹੋਗੇ? ਕਿਉਂਕਿ ਕਰਮ ਵੀ ਨਾਲ ਚੱਲਦਾ ਹੈ ਨਾ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਕਈਆਂ ਨੇ ਥੋੜੀ ਮਿਹਨਤ ਕੀਤੀ, ਬੜਾ ਫਲ ਮਿਲ ਗਿਆ। ਕਈਆਂ ਨੂੰ ਪਹਿਲਾਂ ਫਲ ਮਿਲ ਗਿਆ, ਕਈਆਂ ਨੂੰ ਵਡੇਰੀ ਉਮਰ 'ਚ ਜਾ ਕੇ ਫਲ ਮਿਲਿਆ। ਮਿਹਨਤ ਦੇ ਨਾਲ ਨਾਲ ਕਿਸਮਤ ਚੱਲਦੀ ਹੈ। ਇੱਕ ਹੀ ਗਜ ਕੇ ਦੋ ਕੱਪੜੇ, एक ही जगह से फाड़े, एक सर पे बंधा है, एक कफन में पड़ा है। ਇੱਕੋ ਹੀ ਥਾਨ ਨਾਲੋਂ ਦੋ ਕੱਪੜੇ ਪਾੜੇ ਗਏ। ਦੋ ਕੱਪੜੇ ਇੱਕੋ ਹੀ ਥਾਨ ਚੋਂ ਜਿਹੜੇ ਨੇ, ਉਹ ਦੋ ਅਲੱਗ-ਅਲੱਗ ਪਰਿਵਾਰ ਲੈ ਗਏ ਦੁਕਾਨ ਤੋਂ। ਇੱਕ ਕਿਸੇ ਦੇ ਸਿਰ ਤੇ ਬੱਝਾ ਹੋਇਆ ਹੈ ਤੇ ਇੱਕ ਕਫਨ ਦੇ ਵਿੱਚ ਪਿਆ ਹੋਇਆ ਹੈ। एक ही जैसे दो मोती एक ही जगह से निकले, एक खरल में पिसा है, एक ताज पे चढ़ा है। ਇੱਕੋ ਹੀ ਜਗ੍ਹਾ ਤੋਂ ਦੋ ਮੋਤੀ ਨਿਕਲੇ। ਉਹ ਵਿਦਵਾਨ ਕਹਿੰਦਾ, ਇੱਕ ਨੂੰ ਪੀਸ ਦਿੱਤਾ ਗਿਆ ਤੇ ਇੱਕ ਕਿਸੇ ਤਾਜ ਤੇ ਲਾਇਆ ਗਿਆ। ਤੁਸੀਂ ਪੱਥਰ ਵੇਂਹਦੇ ਹੋ ਨਾ, ਇੱਕੋ ਹੀ ਜਗ੍ਹਾ ਤੋਂ ਪੱਥਰ ਚੁੱਕ ਕੇ ਲਿਆਏ ਜਾਂਦੇ ਨੇ, ਲੈ ਜਾਂਦੇ ਨੇ ਲੋਕ। ਇੱਕ ਉਹ ਪੱਥਰ ਹੁੰਦਾ ਜਿਹੜਾ ਪੌੜੀਆਂ 'ਚ ਲਾ ਦਿੱਤਾ ਜਾਂਦਾ ਹੈ, ਰਾਹਾਂ 'ਚ ਲਾ ਦਿੱਤਾ ਜਾਂਦਾ, ਲੋਕ ਉੱਤੋਂ ਪੈਰ ਧਰ ਧਰ ਕੇ ਲੰਘਦੇ ਨੇ। ਇੱਕ ਉਹ ਪੱਥਰ ਹੁੰਦਾ ਹੈ ਜਿਹਦੀ ਘੜ ਕੇ ਮੂਰਤੀ ਬਣਾ ਦਿੱਤੀ ਜਾਂਦੀ ਹੈ ਤੇ ਸਾਰੀ ਜ਼ਿੰਦਗੀ ਉਹਨੂੰ ਲੋਕ ਨਮਸਕਾਰਾਂ ਕਰਦੇ ਨੇ। ਇੱਥੇ ਕੀ ਹੈ? ਪੱਥਰਾਂ ਨੇ ਕਿਹੜੀ ਮਿਹਨਤ ਕੀਤੀ ਹੈ? ਹੁਣ ਜਦੋਂ ਜਨਮ ਹੁੰਦਾ ਬੱਚੇ ਦਾ, ਤੇ ਜਨਮ ਬੰਦੇ ਦੇ ਹੱਥ ਵਿੱਚ ਹੈ ਵੀ ਮੈਂ ਅਮੀਰ ਘਰ 'ਚ ਲੈਣਾ ਕਿ ਗਰੀਬ ਘਰ 'ਚ ਲੈਣਾ? ਦੱਸੋ ਤੁਸੀਂ।
ਕਰਮਾਂ ਦੇ ਨਾਲ ਹੀ ਮਿਲਦਾ ਨਾ, ਕਿਹੜੇ ਦੇਸ਼ ਵਿੱਚ ਲੈਣਾ ਹੈ, ਕਿਹੜੀ ਧਰਤੀ ਤੇ ਲੈਣਾ ਹੈ, ਕਿਹੜੇ ਪਰਿਵਾਰ 'ਚ ਲੈਣਾ ਹੈ, ਸਾਰਾ ਕੁਝ ਮੁਕੱਰਰ ਹੈ ਨਾ ਪ੍ਰਮਾਤਮਾ ਵੱਲੋਂ। ਨਾ ਜਨਮ ਹੱਥ 'ਚ ਹੈ, ਨਾ ਮੌਤ ਹੱਥ 'ਚ ਹੈ। ਇਹ ਜੀਵਨ ਵਿੱਚ ਜੋ ਅਸੀਂ ਕਰਦੇ ਹਾਂ ਨਾ, ਕੁਝ ਪਰਸੈਂਟ ਸਾਡੇ ਹੱਥ 'ਚ ਹੈ। ਹੁਣ ਜੇ ਅਸੀਂ ਸਾਰਾ ਕੁਝ ਪ੍ਰਮਾਤਮਾ ਤੇ ਸੁੱਟ ਦਾਂਗੇ ਨਾ, ਫਿਰ ਤੇ ਅਸੀਂ ਮੁਕਤ ਹੋ ਗਏ ਬਿਲਕੁਲ। ਬੰਦਾ ਮੁਕਤ ਹੋ ਜਾਏਗਾ ਵੀ ਜੇ ਬੁਰਾ ਵੀ ਕਰਤਾ ਤੇ ਕਹਿ ਦੇਗਾ ਵੀ ਪ੍ਰਮਾਤਮਾ ਨੇ ਕਰਾਇਆ। ਜੇ ਕਿਸੇ ਦਾ ਮਰਡਰ ਵੀ ਕਰਤਾ, ਫਿਰ ਤੇ ਕੋਰਟ 'ਚ ਕਹੇਗਾ ਵੀ ਪ੍ਰਮਾਤਮਾ ਨੇ ਕਰਾਇਆ। ਕੀ ਜੱਜ ਉਸ ਗੱਲ ਨੂੰ ਮੰਨੇਗਾ? ਨਹੀਂ, ਨਹੀਂ, ਕੁਝ ਤੇਰੇ ਹੱਥ ਵਿੱਚ ਸੀ, ਜੋ ਤੂੰ ਗਲਤ ਕੀਤਾ ਉਹ ਤੂੰ ਰੋਕ ਸਕਦਾ ਸੀ ਕਰਨ ਤੋਂ। ਪਰ ਬਹੁਤ ਕੁਝ ਪਰਮਾਤਮਾ ਦੇ ਹੱਥ ਵਿੱਚ ਵੀ ਹੈ, ਕੁਝ ਪ੍ਰਤੀਸ਼ਤ ਬੰਦੇ ਦੇ ਹੱਥ ਵਿੱਚ ਹੁੰਦਾ ਹੈ। ਅਰਜ਼ ਕਰ ਰਿਹਾ ਸੀ।